ਕਿ ਤੁਸੀਂ ਉਸ ਲੈ ਲਿਆ ਕਿਉਂਕਿ ਮੈਂ ਬਹੁਤ ਜ਼ਿਆਦਾ ਮੋਬਾਈਲ ਦੇਖਦੀ ਹਾਂ ਤੇ ਕਿਵੇਂ ਲੱਗਦਾ ਵੀ ਹਟ ਜੂਗੇ ਇੱਥੋਂ ਦੇਖ ਕੇ ਹਾਂਜੀ ਫਿਰ ਤੋਂ ਦੂਰ ਕਰਨਾ ਜੀ ਅਸੀਂ ਸਾਡਾ ਮੋਟੋ ਮੋਬਾਈਲ ਤੋਂ ਦੂਰ ਕਰਨਾ ਅਸੀਂ ਤਾਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਜੀ ਵੀ ਫੋਨ ਛੱਡੋ ਫੋਨ ਤੋਂ ਫ੍ਰੀ ਹੋਵੋ ਕੋਈ ਕੰਮ ਕਰ ਲਓ ਕੋਈ ਬੁੱਕਾਂ ਪੜ੍ਹ ਲਓ ਜੇ ਤੁਸੀਂ ਵਿਹਲੇ ਆ ਜੇ ਤੁਹਾਡੇ ਕੋਲ ਕੋਈ ਕੰਮ ਹੈ ਨੀਗਾ ਤੇ ਬੁੱਕਾ ਪਰ ਲੋਕ ਕੋਈ ਸ਼ੋਰ ਕੋਈ ਕੰਮ ਕਰ ਲੋ ਕੋਈ ਐਕਟੀਵਿਟੀ ਕਰ ਲੋ ਪਰ ਫੋਨ ਨਾਲ ਇਹਦੇ ਚ 60 ਪਲੱਸ ਬੰਦੇ ਭਾਗ ਲੈ ਰਹੇ ਆ ਬੀਬੀਆਂ ਤੇ ਬੰਦੇ ਬੱਚੇ ਵੀ ਆ ਉਮਰ ਲਿਮਟ ਕੋਈ ਨਹੀਂ ਸੀਗੀ ਮੈਂ ਇਹ ਫੈਸਲਾ ਲਿਆ ਕਿਉਂਕਿ ਮੈਂ ਬਹੁਤ ਜ਼ਿਆਦਾ ਮੋਬਾਈਲ ਦੇਖਦੀ ਹਾਂ ਤੇ ਜਿਆਦਾ ਦੇਖਦੀ ਹਾਂ ਤੁਸੀਂ ਹਾਂਜੀ ਫਿਰ ਹੁਣ ਕਿਵੇਂ ਲੱਗਦਾ ਵੀ ਹਟ ਜੂਗੇ ਇੱਥੋਂ ਦੇਖ ਕੇ ਹਾਂਜੀ ਗੁਰ ਕੀ ਕੀ ਇੱਥੇ ਕਰਾਇਆ ਜਾਊਗਾ ਹੋਰ ਇੱਥੇ ਬਸ ਬੁੱਕਸ ਰੀਡ ਕਰਵਾਉਣਗੇ ਕੁਝ ਖਾਣਾ ਪੀਣਾ ਨਹੀਂ ਹੈਗਾਗਾ ਵਿਲੇ ਰਹਿਣਾ ਬਸ ਕਿੱਦਾਂ ਲੱਗੂਗਾ ਫਿਰ ਕਰ ਲੋਗੇ ਕਿੰਨਾ ਟਾਈਮ ਬੈਠੋਗੇ ਦੂਜੀ ਜਿੰਨਾ ਟਾਈਮ ਬਿਠਾਇਆ ਜਾਊਗਾ ਉਹਨਾ ਟਾਈਮ ਰਟ ਲਾਂਗੇ ਜਿੰਨਾ ਟਾਈਮ ਬੈਠੇਗਾ ਬੈਠੇਗਾ ਹਾਂਜੀ ਵਿਲੇ ਰਹਿਣ ਦਾ ਮੁਕਾਬਲਾ ਕਰਾਇਆ ਜਾ ਰਿਹਾ ਪਿੰਡ ਭੋਲੀਆ ਖੋਲ ਵਿੱਚ ਇਹਦਾ ਮੇਨ ਮਕਸਦ ਇਹੀ ਆ ਵੀ ਬੰਦੇ ਨੂੰ ਕੰਮਾਂ ਤੋਂ ਨਹੀਂ ਵਿਹਲੇ ਕਰਨਾ ਹਾਲਾਂਕਿ ਵਿਹਲੇ ਬਹਿ ਕੇ ਮੁਕਾਬਲਾ ਕਰਨਾ ਤੁਸੀਂ ਆਪਸ ਵਿੱਚ ਰਲ ਮਿਲ ਕੇ ਰਹਿਣਾ ਗੱਲਾਂ ਬਾਤਾਂ ਕਰਨੀਆਂ ਫੋਨ ਛੱਡਣੇ ਨਸ਼ਿਆਂ ਤੋਂ ਦੂਰ ਹੋਣਾ ਮੇਨ ਮਾਰ ਤੋਂ ਸਾਡਾ ਫੋਨ ਨੂੰ ਪਾਸੇ ਕਰਨਾ ਰਾਜੀ ਜ਼ਿਲ੍ਹੇ ਦਾ ਵੀ ਕੈਨੇਡਾ ਤੋਂ ਆ ਕੇ ਇੱਥੇ ਸ਼ੁਰੂਆਤ ਕੀਤੀ ਹੈਗੀ ਹੈ ਪੰਜਾਬ ਦੇ ਵਿੱਚ ਤੁਸੀਂ ਪਹਿਲਾਂ ਕਿੱਦਾਂ ਇਹਦੇ ਤੇ ਪ੍ਰਭਾਵਿਤ ਹੋਏ ਸੀ ਹਾਂਜੀ ਇਹ ਪਹਿਲਾਂ ਕੰਪੀਟੀਸ਼ਨ ਅਸੀਂ ਗੈਰਾਂ ਚ ਵੇਖਿਆ ਸੀਗਾ ਉਹਨੂੰ ਵੇਖ ਕੇ ਤੇ ਉੱਥੇ ਜਾਇਆ ਨਹੀਂ ਗਿਆ ਪਰ YouTube ਤੇ ਵੇਖਿਆ ਉਹ ਬਾਈ ਨਾਲ ਗੱਲ ਹੋਈ ਤੇ ਸਾਰਾ ਵੇਖਣ ਤੋਂ ਬਾਅਦ ਸਾਨੂੰ ਲੱਗਿਆ ਵੀ ਵਧੀਆ ਬੰਦੇ ਰਲ ਮਿਲ ਕੇ ਬੈਠੇ ਆ ਫੋਨਾਂ ਤੋਂ ਸਾਈਡ ਤੇ ਰਹੇ ਆ ਉਹਦਾ ਕਰਕੇ ਅਸੀਂ ਸੋਚਿਆ ਵੀ ਅਸੀਂ ਵੀ ਕਰਾਂਗੇ ਮੁੰਡਿਆਂ ਨੇ ਰਾਏ ਕੀਤੀ ਤੇ ਅਸੀਂ ਕਾਮਯਾਬ ਹੋਗੇ ਹਾਂਜੀ ਕਿਤਾਬਾਂ ਬਾਰੇ ਜੋ ਕਿਸੇ ਨੂੰ ਕਹਿ ਨਹੀਂ ਸਾਡੀ ਆਪ ਦੀ ਲਾਇਬ੍ਰੇਰੀ ਖੋਲੀ ਵੀ ਆ ਮਾਤਾ ਹਰਦੇਵ ਕੌਰ ਦੀ ਯਾਦ ਚ 8-10 ਸਾਲਾਂ ਤੋਂ ਬਹੁਤ ਛੋਟੇ ਬੱਚੇ ਆ ਜਿਹੜੇ ਕਿਤਾਬਾਂ ਲੈ ਕੇ ਜਾਂਦੇ ਆ ਬਹੁਤ ਕਿਤਾਬਾਂ ਪਾਈਆਂ ਅਸੀਂ ਤੇ ਆਮ ਜਨਰੇਸ਼ਨ ਦੂਰ ਹੋ ਗਈ ਇਸ ਚੀਜ਼ ਤੋਂ ਕਿਉਂਕਿ ਉਹ ਫੋਨ ਤੇ ਹੀ ਲੱਗੇ ਰਹਿੰਦੇ ਆ ਉਹਦੋਂ ਕਾ ਲੰਘਦੇ ਨਹੀਂ ਫੋਨ ਤੋਂ ਗੱਲ ਕਰੀਏ ਕੰਪੀਟੀਸ਼ਨ ਦੀ ਅੱਜ ਦੇ ਇਸ ਤੁਹਾਡੇ ਕੰਪੀਟੀਸ਼ਨ ਚ ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਦੇ ਜਿਹੜੇ ਭਾਗ ਲੈ ਰਹੇ ਨੇ ਤੇ ਕਿੰਨੇ ਲੈ ਰਹੇ ਨੇ ਹਾਂਜੀ ਇਹਦੇ ਚ 60 ਪਲੱਸ ਬੰਦੇ ਭਾਗ ਲੈ ਰਹੇ ਆ ਬੀਬੀਆਂ ਤੇ ਬੰਦੇ ਬੱਚੇ ਵੀ ਆ ਉਮਰ ਲਿਮਟ ਕੋਈ ਨਹੀਂ ਸੀਗੀ ਜੋ ਬਹਿ ਸਕਦਾ ਜਾਗ ਸਕਦਾ ਤੇ ਉਹ ਭਾਗ ਲੈ ਸਕਦਾ ਯਾਨੀ ਕਿ ਸਾਡੇ ਕੋਲ ਤਕਰੀਬਨ ਇਸ ਵੇਲੇ 70 ਬੰਦੇ ਬੈਠੇ ਆ ਜੀ ਹੈਂਡੀਕੈਪ ਵੀ ਕਾਫੀ ਹੁੰਦਾ ਹੈ ਸਾਡਾ ਹੈਂਡੀਕੈਪ ਵੀ ਆ ਇੱਕ ਬਾਈ ਨੂੰ ਅੱਖਾਂ ਤੋਂ ਮਨਾਖਾ ਉਹ ਵੀ ਬੈਠਾ ਸਾਡੀ ਕੋਈ ਕੰਡੀਸ਼ਨ ਨਹੀਂ ਸੀ ਕੋਈ ਵੀ ਆ ਕੇ ਹਰੇਕ ਵਰਗ ਦਾ ਬੰਦਾ ਬੈਠਾ ਸਾਨੂੰ ਵਧੀਆ ਲੱਗ ਰਿਹਾ ਵੀ ਸਾਰੇ ਕੋਈ મતਭੇਦ ਨਹੀਂ ਕਿਸੇ ਦਾ ਸਾਰੇ ਬੰਦੇ ਆ ਕੇ ਬੈਠੇ ਆ ਰਲ ਮਿਲ ਕੇ ਬਹਿਣਗੇ ਤੇ ਲੋਕ ਕੋਸ਼ਿਸ਼ ਕਰਨ ਕਿ ਗਾਂ ਵੀ ਲੋਕਾਂ ਨੂੰ ਗਾਈਡ ਲਾਈਨ ਮਿਲੂਗੀ ਵੀ ਅਸੀਂ ਫੋਨਾਂ ਤੋਂ ਦੂਰ ਰਹਿਗੇ ਮੋਟੋ ਤਾਂ ਇਹੀ ਜੀ ਨੂੰ ਲੋਕਾਂ ਨੂੰ ਵੇਖਣਾ ਵੀ ਮੋਬਾਈਲ ਛੱਡ ਕੇ ਵਿਹਲਾ ਟਾਈਮ ਕਿੰਨਾ ਟਾਈਮ ਬੈਠ ਸਕਦੇ ਮੋਬਾਈਲ ਤੋਂ ਦੂਰ ਕਰਨਾ ਜੀ ਅਸੀਂ ਸਾਡਾ ਮੋਟੋ ਮੋਬਾਈਲ ਤੋਂ ਦੂਰ ਕਰਨਾ ਹੈ। ਤੇ ਕਰਨ ਤਰਫੋਂ ਦੇਖਦੇ ਹੈਗੇ ਕਿ ਨਿਸਤਰੀਆਂ ਜਿਹੜੇ ਸੰਯੁਕਤ ਪਰਿਵਾਰ ਰਹੇ ਨੇ ਉਹ ਸਾਰੇ ਖਤਮ ਹੋ ਜਾਂਦੇ ਹੰਦੇ ਜਾਂਦੇ ਨੇ। ਪਰਿਵਾਰ ਦੇ ਵਿੱਚ ਬੈਠਾ ਕੋਈ ਵੀ ਬੰਦਾ ਹਰੀਕ ਦੇ ਕੋਲੇ ਫੋਨ ਆ ਜੀ ਉਹ ਇੱਕ ਦੂਜੇ ਨਾਲ ਗੱਲ ਹੀ ਨਹੀਂ ਕਰਦਾ ਫੋਨ ਫੋਨ ਤੇ ਲੱਗੇ ਰਹਿੰਦੇ ਹੈਗੇ। ਕਿ ਉਹ ਪ੍ਰਾਈਜ਼ ਵਗੈਰਾ ਵੀ ਇਹਨਾਂ ਨੂੰ ਦਿੱਤਾ ਗਿਆ ਤੋਂ ਨਾਮ ਦਿੱਤੇ ਉਹ ਨਾਰਮਲ ਜਿਹਾ ਪ੍ਰਾਈਜ਼ ਵੀ ਦਿੱਤਾ ਗਿਆ ਜੀ ਪ੍ਰਾਈਜ਼ ਵੀ ਰੱਖੇਗਾ ਨਾਰਮਲ ਜਿਹਾ 100 ਰੁਪਏ ਐਂਟਰੀ ਫੀਸ ਆ 4500 ਰੁਪਏ ਪਹਿਲਾ ਪ੍ਰਾਈਜ਼ ਆ ਮੇਰੇ तकरीबन ਹੈ ਕਿ 70-75 ਜਣੇ ਤੇ ਕਿੰਨੇ ਕੇ ਟਾਈਮ ਪੀਰੀਡ ਦਾ ਜਿਹੜਾ ਹੈਗਾ ਸਾਰਾ ਕੰਪੀਟੀਸ਼ਨ ਟਾਈਮ ਤਾਂ ਵੈਸੇ ਖੁੱਲ੍ਹਾ ਹੀ ਹੈ ਜੀ ਖੁੱਲ੍ਹਾ ਹੀ ਟਾਈਮ ਓਪਨ ਆ ਜੀ ਓਪਨ ਹੈ ਜੀ ਹਾਂ ਜਿੰਨਾ ਟਾਈਮ ਮਰਜ਼ੀ ਕੋਲ ਨਹੀਂ ਜੀ ਕੀ ਮੈਸੇਜ ਦੇਣਾ ਚਾਹੁੰਗੇ ਸਾਡੇ ਮਾਧਿਅਮ ਨਾਲ ਲੋਕਾਂ ਨੂੰ ਅਸੀਂ ਤਾਂ ਲੋਕਾਂ ਨੂੰ ਇਹੀ ਕਹਿਣਾ ਚਾੁੰਦੇ ਆ ਜੀ ਵੀ ਫੋਨ ਛੱਡੋ ਫੋਨ ਤੋਂ ਫ੍ਰੀ ਹੋਵੋ ਕੋਈ ਕੰਮ ਕਰ ਲਓ ਕੋਈ ਬੁੱਕਾਂ ਪੜ੍ਹ ਲਓ ਜੇ ਤੁਸੀਂ ਵਿਹਲੇ ਆ ਜੇ ਤੁਹਾਡੇ ਕੋਲ ਕੋਈ ਕੰਮ ਹੈ ਨਹੀਂਗਾ ਤੇ ਬੁੱਕਾਂ ਪੜ੍ਹ ਲਓ ਕੁਝ ਹੋਰ ਕੋਈ ਕੰਮ ਕਰ ਲਓ ਕੋਈ ਕਮਿਟੀ ਕਰ ਲਓ ਪਰ ਫੋਨ ਨਾਲ